ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਅੱਜ ਹੁਸ਼ਿਆਰਪੁਰ ਆਟੋਮੋਬਾਈਲਸ ਵੱਲੋਂ nexa ਬ੍ਰਾਂਡ ਦਾ ਨਵਾਂ ਸਰਵਿਸ ਆਊਟਲੈਟ ਅੱਜ ਓਪਨ ਕੀਤਾ ਜਾ ਰਿਹਾ ਹੁਸ਼ਿਆਰਪੁਰ 'ਚ। ਸਭ ਤੋਂ ਪਹਿਲਾਂ ਮੈਂ ਅਕਾਲ ਪੁਰਖ ਸੱਚੇ ਪਿਤਾ ਵਾਹਿਗੁਰੂ ਜੀ ਦਾ ਧੰਨਵਾਦ ਕਰਦਾ ਹਾਂ, ਸਰਦਾਰ ਰਜਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸੰਨ ਉੱਨੀ ਸੌ ਅੱਸੀ 'ਚ ਇਹ ਕੰਪਨੀ ਹੁਸ਼ਿਆਰਪੁਰ ਆਟੋਮੋਬਾਈਲ ਨੂੰ ਸ਼ੁਰੂ ਕੀਤਾ ਸੀਗਾ। ਸਾਰਾ ਪਰਿਵਾਰ ਸਾਡਾ, ਸਾਰਾ ਸਟਾਫ ਉਹਨਾਂ ਦਾ ਰਿਣੀ ਹੈ ਕਿ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਰੋਜੀ ਰੋਟੀ ਬਖਸ਼ੀ, ਗੁਰੂ ਮਹਾਰਾਜ ਨੇ ਸਾਨੂੰ ਰੋਜੀ ਰੋਟੀ ਬਖਸ਼ੀ। nexa ਸਰਵਿਸ ਅੱਜ ਜੋ ਅਸੀਂ ਓਪਨ ਕਰਨ ਜਾ ਰਹੇ ਹਾਂ, ਜਿਵੇਂ ਕਿ nexa ਸ਼ੋਰੂਮ ਦੇ ਵਿੱਚ ਕਸਟਮਰ ਨੂੰ ਇੱਕ ਫਾਈਵ ਸਟਾਰ ਐਕਸਪੀਰੀਅੰਸ ਦਿੱਤਾ ਜਾਂਦਾ ਸੀ, ਸੇਮ ਤਰੀਕੇ ਦੇ ਨਾਲ ਇੱਕ ਫਾਈਵ ਸਟਾਰ ਐਕਸਪੀਰੀਅੰਸ ਸਰਵਿਸ ਦੇ ਵਿੱਚ ਕਸਟਮਰ ਨੂੰ ਅਵੇਲ ਕੀਤਾ ਜਾਏਗਾ, ਜਿੱਥੇ ਕਿ ਇੱਕ ਟੋਟਲ ਹੀ ਡਿਫਰੈਂਟ ਜਰਨੀ ਜਿਹੜੀ ਹੈ ਕਸਟਮਰ ਐਕਸਪੀਰੀਅੰਸ ਕਰੇਗਾ ਗੱਡੀ ਸਰਵਿਸ ਕਰਵਾਉਣ ਦੇ ਵਿੱਚ। nexa ਸਰਵਿਸ ਦਾ ਜੋ ਮੋਟਿਵ ਹੈ, ਉਹ ਇਹ ਹੈ ਕਿ ਕਸਟਮਰ ਨੂੰ ਫੁੱਲ ਟਰਾਂਸਪੇਰੈਂਸੀ ਨਾਲ ਔਰ ਉਹਦੇ ਟਾਈਮ ਨੂੰ ਵੈਲਿਊ ਕਰਦੇ ਹੋਏ ਉਸ ਹਿਸਾਬ ਨਾਲ ਸਰਵਿਸ ਕੀਤੀ ਜਾਵੇ। ਕਸਟਮਰ ਦਾ ਜੇ ਆਪਾਂ ਜੋ ਦੇਖਾਂਗੇ, ਕਸਟਮਰ ਲੌਂਜ ਦਾ ਜੋ ਸਾਡੇ ਵਿਊ ਹੈ, ਉਹਦੇ ਵਿੱਚੋਂ ਸਾਰੀ ਵਰਕਸ਼ਾਪ ਤੋਂ ਲੈ ਕੇ ਵਾਸ਼ਿੰਗ ਤੱਕ ਸਾਰਾ ਏਰੀਆ ਦਾ ਵਿਊ ਦਿੱਤਾ ਗਿਆ ਹੈ, ਤਾਂ ਜੋ ਕਿ ਕਸਟਮਰ ਆਪਣਾ ਆਰਾਮ ਨਾਲ ਏ ਸੀ 'ਚ ਅੰਦਰ ਬੈਠ ਕੇ ਆਪਣਾ ਆਨੰਦ ਲੈ ਸਕੇ ਔਰ ਆਪਣੀ ਅੱਖਾਂ ਦੇ ਸਾਹਮਣੇ ਗੱਡੀ ਨੂੰ ਸਰਵਿਸ ਹੁੰਦਾ ਦੇਖ ਸਕੇ। ਇਸ ਵਰਕਸ਼ਾਪ ਦੇ ਵਿੱਚ ਹਰ ਇੱਕ ਕੰਮ ਦੇ ਲਈ ਇੱਕ ਸਪੈਸ਼ਲ ਟੂਲ ਦਿੱਤਾ ਗਿਆ ਹੈ, ਜਿਵੇਂ ਕਿ ਕੂਲੈਂਟ ਹੈ। ਅਸੀਂ ਜਨਰਲ ਵਰਕਸ਼ਾਪਸ 'ਚ ਕਈ ਵਾਰ ਕੂਲੈਂਟ ਸਿੱਧਾ ਡਰੇਨ ਆਊਟ ਕਰਦੇ ਹਾਂ, ਬਟ ਇਹ 'ਚ ਸਪੈਸ਼ਲ ਕੂਲੈਂਟ ਫਲਸ਼ਿੰਗ ਮਸ਼ੀਨ ਦਿੱਤੀ ਜਾਂਦੀ ਹੈ, ਜਿਸ 'ਚ ਇੱਕ ਸਿਸਟਮੈਟਿਕ ਵੇ ਦੇ ਨਾਲ ਕੂਲੈਂਟ ਨੂੰ ਫਲਸ਼ ਕੀਤਾ ਜਾਂਦਾ ਹੈ। ਸਪੈਸ਼ਲ ਡੈਡੀਕੇਟਿਡ ਕੰਟੇਨਰਸ ਦਿੱਤੇ ਜਾਂਦੇ ਆ, ਜਿੱਥੋਂ ਜੋ ਇੰਜਨ ਆਇਲ ਹੈ ਉਹਨੂੰ ਡਰੇਨ ਕੀਤਾ ਜਾਂਦਾ ਹੈ। ਇਸ ਵਰਕਸ਼ਾਪ ਨੂੰ ਮੈਕਸਿਮਮ ਸਪਿਲ ਪ੍ਰੂਫ ਔਰ ਜੋ ਫਲੋਰ ਹੈ, at the time of working also ਪੂਰਾ ਮੇਨਟੇਨ ਰੱਖਿਆ ਜਾਂਦਾ ਹੈ। ਇਸ ਹਿਸਾਬ ਨਾਲ ਇਸ ਵਰਕਸ਼ਾਪ ਨੂੰ ਡਿਜ਼ਾਈਨ ਕੀਤਾ ਗਿਆ ਮਾਰੂਤੀ ਵੱਲੋਂ। ਜੋ ਇੰਜਨ ਆਇਲ ਹੈ, ਉਹ ਵੀ ਰੀਲ ਦੇ ਥਰੂ ਆਟੋਮੇਟਿਡ ਇੰਜਨ ਆਇਲ ਗੱਡੀ ਦੇ ਵਿੱਚ ਜਾਏਗਾ ਔਰ ਕੁਆਂਟੀਟੀ ਐਗਜ਼ੈਕਟ ਉਨੀ ਜਾਏਗੀ ਜਿੰਨੀ ਰੈਕਮੈਂਡਡ ਹੈ ਮਾਰੂਤੀ ਵੱਲੋਂ। ਇਹਦੇ ਨਾਲ ਨਾਲ ਵਾਸ਼ਿੰਗ ਦੇ ਵਿੱਚ ਹੁਸ਼ਿਆਰਪੁਰ 'ਚ ਹੀ ਨਹੀਂ ਬਲਕਿ ਪੂਰੇ punjab 'ਚ ਪਹਿਲੀ ਵਾਰ ਅਸੀਂ ਆਟੋਮੈਟਿਕ ਵਾਸ਼ਿੰਗ ਲੈ ਕੇ ਆਏ ਹਾਂ, ਜਿੱਥੇ ਅੱਗੇ ਪਹਿਲਾਂ ਤੁਸੀਂ ਐਕਸਪੀਰੀਅੰਸ ਕੀਤਾ ਹੋਊਗਾ, ਆਟੋਮੈਟਿਕ ਗੱਡੀ ਨੂੰ ਪਾਣੀ ਵੱਜ ਗਿਆ, ਸ਼ੈਂਪੂ ਵੱਜ ਗਿਆ, ਬਟ ਇੱਥੇ ਜਿਹੜੀ ਗੱਡੀ ਦੀ ਬਾਅਦ ਚੋਂ ਕੱਪੜਾ ਵੱਜਣਾ, ਉਹ ਵੀ ਨਹੀਂ ਵੱਜਣਾ। ਡਰਾਈ ਵੀ ਕੰਪਨੀ ਗੱਡੀ ਨੇ ਜਿਹੜਾ ਆ ਉਹ ਆਪਣੇ ਆਪ ਹੋਣਾ। ਸੋ ਡਰਾਈ ਜਿਹੜਾ ਹੋਣਾ ਆ, ਉਹ ਵੀ ਇੱਕ ਅਲੱਗ ਨਾਲ ਡਰਾਇਰ ਲੱਗਾ ਆ, ਜਿਹਨੇ ਸਾਰੀ ਗੱਡੀ ਦਾ ਪਾਣੀ ਸੁਕਾਉਣਾ ਆ। ਟੱਚਲੈਸ ਵਾਸ਼ਿੰਗ ਜਿਹੜੀ ਹੈ, ਉਹ ਅਸੀਂ ਪਹਿਲੀ ਵਾਰ ਇੱਥੇ ਨਾਰਥ 'ਚ ਲੈ ਕੇ ਆਏ ਹੈਗੇ ਆ। ਉਹਦੇ ਨਾਲ ਨਾਲ ਜੋ ਇਨਫਰਾਸਟ੍ਰਕਚਰ ਹੈ ਸਾਡੀ, ਚਾਰ ਬੇ ਦੀ ਇਹ ਵਰਕਸ਼ਾਪ ਹੈ ਔਰ ਇਹਦੇ ਨਾਲ three D wheel alignment, wheel balancing, ਹਰ ਤਰ੍ਹਾਂ ਦਾ ਜੋ ਅੱਜ ਦੇ ਯੁੱਗ ਦੇ ਵਿੱਚ ਟੂਲ ਹੈਗਾ ਆ, ਉਹ ਹਰ ਇੱਥੇ ਅਵੇਲੇਬਲ ਹੈ। ਈਵਨ ਕਿਉਂਕਿ ਮਾਰੂਤੀ ਹਮੇਸ਼ਾ ਹੀ ਆਪਣੇ ਕਸਟਮਰਸ ਦੇ ਲਈ ਵਚਨਬੱਧ ਹੈ, ਉਹਨਾਂ ਨੂੰ ਬੈਟਰ survices ਦੇਣ ਲਈ ਔਰ ਨਵੀਂ ਟੈਕਨੋਲੋਜੀ ਦੇਣ ਲਈ। ਮਾਰੂਤੀ ਨੇ ਹਾਈਬ੍ਰਿਡ ਗੱਡੀਆਂ ਲਾਂਚ ਕੀਤੀਆਂ ਸੀ, ਗ੍ਰੈਂਡ ਵਿਟਾਰਾ ਹਾਈਬ੍ਰਿਡ, ਜਿਸ 'ਚ ਗੱਡੀ ਇੰਜਨ ਔਰ ਬੈਟਰੀ ਦੋਨਾਂ 'ਤੇ ਚੱਲਦੀ ਹੈ। ਉਸ ਗੱਡੀ ਦੇ ਸਪੈਸ਼ਲ ਟੂਲ ਆਉਂਦੇ ਆ, ਕਿਉਂਕਿ ਉਹਦੀ ਜੋ ਬੈਟਰੀ ਹੈ ਪੂਰਾ ਦੋ ਸੌ ਵੀਹ ਚਾ ਵਾਟ ਦਾ ਲੋਡ ਚਾਰਜ ਜਨਰੇਟ ਕਰਦੀ ਹੈ। ਤੋ ਜੇ ਅਸੀਂ ਉਹਨੂੰ ਨਾਰਮਲ ਟੂਲ ਨਾਲ ਲਾਈਏ, ਉਹ ਇੰਨੀ ਸੈਂਸਿਟਿਵ ਹੁੰਦੀ ਹੈ ਕਿ ਜੇ ਆਪਾਂ ਗੱਡੀ ਨੂੰ ਜੰਪ ਸਟਾਰਟ ਵੀ ਕਰ ਲਈਏ ਤਾਂ ਗੱਡੀ ਦੀ ਬੈਟਰੀ ਡਿਸਚਾਰਜ ਹੋ ਸਕਦੀ ਆ। ਤੋ ਉਹਦੇ ਸਾਰੇ ਸਪੈਸ਼ਲ ਟੂਲ ਮੈਂ ਦੱਸਣਾ ਚਾਹੂੰਗਾ, ਪੰਦਰਾਂ ਲੱਖ ਦੇ ਕਰੀਬ ਉਹਦੇ ਸਿਰਫ ਗ੍ਰੈਂਡ ਵਿਟਾਰਾ ਦੇ ਟੂਲਸ ਹੀ ਹੈ ਜਿਹੜੇ ਮਾਰੂਤੀ ਨੇ ਸਾਨੂੰ ਪ੍ਰੋਵਾਈਡ ਕੀਤੇ ਆ, ਤਾਂ ਜੋ ਕਿ ਕਸਟਮਰ ਦੀ ਗੱਡੀ ਨਾਲ ਇੱਕ ਰੁਪਏ ਦਾ ਵੀ ਕੰਪਰੋਮਾਈਜ਼ ਨਾ ਕੀਤਾ ਜਾ ਸਕੇ। ਸੋ ਮੇਰੀ ਬੇਨਤੀ ਹੈ ਸਾਰੇ ਹੀ ਕਸਟਮਰਸ ਨੂੰ, nexa ਦੇ ਕਸਟਮਰਸ ਨੂੰ, ਮਾਰੂਤੀ ਦੇ ਕਸਟਮਰਸ ਨੂੰ ਔਰ ਬਾਕੀ ਕੰਪਨੀਆਂ ਦੇ ਵੀ ਕਸਟਮਰਸ ਨੂੰ ਬੇਨਤੀ ਹੈ ਕਿ ਜ਼ਰੂਰ ਇੱਕ ਵਾਰ ਦੇਖ ਕੇ ਜਾਓ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਲੈਂਡਮਾਰਕ ਕ੍ਰੀਏਟ ਕੀਤਾ ਜਾ ਸਕੇ, ਇੱਕ ਐਸੀ ਐਕਸਪੀਰੀਅੰਸ ਕਸਟਮਰ ਨੂੰ ਦਿੱਤਾ ਜਾ ਸਕੇ ਜਿਹਦੇ ਬਾਰੇ 'ਚ ਕਸਟਮਰ ਬਾਕੀ ਆਪਣੇ ਰਿਸ਼ਤੇਦਾਰਾਂ ਨਾਲ ਵੀ ਦੱਸੇ ਕਿ ਬਈ ਤੁਹਾਡੇ ਵੱਡੇ ਸ਼ਹਿਰਾਂ 'ਚ ਵੀ ਉੱਦਾਂ ਦੀ ਸਰਵਿਸ ਨਹੀਂ ਹੈਗੀ ਜਿਹੜੀ ਸਾਡੇ ਹੁਸ਼ਿਆਰਪੁਰ ਦੇ ਵਿੱਚ ਸਰਵਿਸ ਸਾਨੂੰ ਮਿਲਦੀ ਹੈ। ਸੋ ਇਸ ਚੀਜ਼ ਦੇ ਉੱਤੇ ਅਸੀਂ ਵਰਕ ਕੀਤਾ ਆ।
ਜੀ, ਇੱਕ ਜੇ ਗੱਲ ਕਰੀਏ ਸਟਾਫ ਦੀ, ਸਟਾਫ ਵਗੈਰਾ ਕਿੱਦਾਂ, ਸਾਰਾ ਨਵਾਂ ਰੱਖਿਆ ਜਾਏਗਾ ਕਿ ਵਿੱਚ ਪੁਰਾਣੇ ਵੀ ਹੋਣਗੇ?
ਸਾਡੇ ਕੋਲ ਜੋ ਸਟਾਫ ਹੈ ਜੀ, ਜੋ ਸਾਡੇ ਐਗਜ਼ਿਸਟਿੰਗ ਚੈਨਲ ਦੇ ਵਿੱਚ ਮੁੰਡੇ ਕੰਮ ਕਰ ਰਹੇ ਸੀ, ਉਹ 'ਚੋਂ ਜੋ ਕੁਆਲਿਟੀ ਮੈਨ ਪਾਵਰ ਸੀ ਉਹ ਅਸੀਂ ਇੱਧਰ ਪ੍ਰਮੋਟ ਕਰਕੇ ਲੈ ਕੇ ਆਏ ਹਾਂ। ਅਸੀਂ ਆਪਣੇ ਹੀ ਬੱਚਿਆਂ ਨੂੰ ਮੌਕਾ ਦਿੱਤਾ ਹੈ, ਪਰ ਉਹ ਬੱਚਿਆਂ ਨੂੰ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਕੰਪਲੇਂਟ ਫਰੀ ਉੱਥੇ ਵਰਕਿੰਗ ਕਰ ਰਹੇ ਸੀ, ਉਹਨਾਂ ਸਟਾਫ ਮੈਂਬਰਸ ਨੂੰ ਅਸੀਂ ਆਪਣੇ ਇਸ ਵਰਕਸ਼ਾਪ ਦੀ ਜ਼ਿੰਮੇਵਾਰੀ ਸੌਂਪੀ ਸੀ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਸਟਮਰ ਹੈਗਾ ਵਾ, ਉਸ ਨੂੰ ਜਿਹੜਾ ਹੈ ਅਹ, ਇਹਦੀ ਐਡਵਾਂਸ ਬੁਕਿੰਗ ਵਗੈਰਾ ਵੀ ਕੋਈ ਇਦਾਂ ਦਾ ਪ੍ਰੋਵੀਜ਼ਨ ਜਾਂ
ਸਰ, ਜੇ ਆਪਾਂ
ਸਰਵਿਸ ਲਈ ਜਾਵੇ।
ਮੰਥਲੀ ਜਾਂ ਈਅਰਲੀ ਵੀ ਅਗਰ ਉਹ ਬੁੱਕ ਕਰਾਉਣਾ ਚਾਹਵੇ?
ਹਾਂਜੀ, ਮੈਂ ਇੱਥੇ ਦੱਸਣਾ ਚਾਹੂੰਗਾ ਜੀ, ਕਿਉਂਕਿ ਹਲੇ ਇਨੀਸ਼ੀਅਲ ਸਟੇਜ 'ਤੇ ਹੈ ਅਤੇ ਅਸੀਂ ਹਲੇ ਵਾਕ ਇਨ ਕਸਟਮਰ ਲਵਾਂਗੇ, ਬਟ ਸਾਡਾ ਪਾਇਲਟ ਪ੍ਰੋਜੈਕਟ ਇੱਥੇ ਅੱਗੇ ਜਾ ਕੇ ਹੋਏਗਾ, ਅਸੀਂ ਅਪੁਆਇੰਟਮੈਂਟ ਬੇਸਡ ਕਸਟਮਰ ਲਵਾਂਗੇ। ਸੋ ਸਾਨੂੰ ਸਟਾਰਟਿੰਗ ਆਫ ਦਾ ਡੇ 'ਚ ਪਤਾ ਹੋਏਗਾ ਸਾਡੇ ਕੋਲ ਅੱਜ ਕਿੰਨੇ ਕਸਟਮਰ ਆਉਣੇ ਆ। ਉਹਦੇ ਨਾਲ ਕਸਟਮਰ ਨੂੰ ਵੀ ਬੈਨੀਫਿਟ ਆ, ਉਹਨੂੰ ਪਤਾ ਮੈਂ ਕਿਸ ਦਿਨ ਆਪਣੀ ਗੱਡੀ ਸਰਵਿਸ ਕਰਵਾਉਣ ਜਾਣੀ, ਔਰ ਸਾਨੂੰ ਪਤਾ ਹੋਏਗਾ ਅੱਜ ਕਿੰਨੇ ਟੋਟਲ ਕਸਟਮਰ ਆਉਣੇ ਆ, ਅਸੀਂ ਉਹਨਾਂ ਨੂੰ ਟਾਈਮਲੀ ਗੱਡੀ ਜਿਹੜੀ ਹੈ ਰੈਡੀ ਕਰਕੇ ਦੇ ਸਕਾਂਗੇ। ਦੂਸਰੀ ਜਿਹੜੀ ਚੀਜ਼ ਹੈ, ਇੱਕ ਮਾਰੂਤੀ ਦੇ ਵਿੱਚ ਐਮ ਸੀ ਪੀ ਕਰਕੇ ਆਉਂਦਾ ਹੈ, ਮਾਰੂਤੀ ਕੋਸਟ ਪ੍ਰੋਟੈਕਸ਼ਨ। ਉਹਦੇ ਵਿੱਚ ਕੀ ਪਾਲਿਸੀ ਹੈ ਕਿ ਜੇ ਤੁਸੀਂ ਵਨ ਟਾਈਮ ਪੇ ਕਰ ਦਿੰਦੇ ਹੋ ਔਰ ਤੁਹਾਡੀਆਂ ਦੋ ਸਰਵਿਸਾਂ, ਤਿੰਨ ਸਰਵਿਸਾਂ, ਉਹ ਉਹਦੇ ਅਲੱਗ-ਅਲੱਗ ਪੈਕੇਜਸ ਹੈ, ਦੋ ਸਰਵਿਸਾਂ ਤੋਂ ਲੈ ਕੇ ਦਸ ਸਰਵਿਸਾਂ ਤੱਕ ਤੁਸੀਂ ਆਲਰੇਡੀ ਪ੍ਰੀਪੇਡ ਹੋ ਜਾਂਦਾ, ਜਿਹਦੇ ਵਿੱਚ ਤੀਹ ਪਰਸੈਂਟ ਤੋਂ ਚਾਲੀ ਪਰਸੈਂਟ ਤੱਕ ਦਾ ਕਸਟਮਰ ਨੂੰ ਸੇਵਿੰਗ ਹੋ ਜਾਂਦੀ ਹੈਗੀ ਹੈ।
ਸਰ, ਇੱਥੇ ਡਰਾਈਵਿੰਗ ਸਕੂਲ ਦੀ ਵੀ ਪ੍ਰੋਵੀਜ਼ਨ ਹੈਗਾ ਜੀ?
ਬਿਲਕੁਲ ਜੀ, ਇਹ ਉਹੀ ਜਗ੍ਹਾ ਹੈ ਜਿੱਥੇ ਦੋ ਹਜ਼ਾਰ ਅੱਠ ਤੋਂ ਮਾਰੂਤੀ ਡਰਾਈਵਿੰਗ ਸਕੂਲ ਚੱਲ ਰਿਹਾ। ਇਹ ਉਹੀ ਜਗ੍ਹਾ ਆ, ਉਹੀ ਲੈਂਡਮਾਰਕ ਹੈ ਜਿੱਥੇ ਸਨ ਉੱਨੀ ਸੌ ਅੱਸੀ ਦੇ ਵਿੱਚ ਵੱਡੇ ਸਰਦਾਰ ਜੀ ਹੁਣਾਂ ਨੇ ਸਭ ਤੋਂ ਪਹਿਲਾਂ ਮਾਰੂਤੀ ਗੱਡੀਆਂ ਦਾ ਕੰਮ ਸ਼ੁਰੂ ਕੀਤਾ ਸੀ। ਮਾਰੂਤੀ ਤੇ ਬਾਅਦ ਚੋਂ ਆਈ ਸੀ। ਸਰਦਾਰ ਜੀ ਨੇ ਸਨ ਉੱਨੀ ਸੌ ਅੱਸੀ ਦੇ ਵਿੱਚ ਇੱਥੇ ਕੰਮ ਸ਼ੁਰੂ ਕੀਤਾ ਸੀ। ਔਰ ਇਹ ਉਹੀ ਜਗ੍ਹਾ ਆ ਜਿੱਥੇ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਮੋਸਟਲੀ ਹਰ ਬੰਦੇ ਦੀ ਪਹਿਲੀ ਗੱਡੀ ਜਾਂ ਮੈਟਾਡੋਰ ਸੀ ਜਾਂ ਮੁੜ ਕੇ ਮਰੂਤੀ ਗੱਡੀ ਸੀ, ਤੇ ਹਰ ਬੰਦੇ ਦੀ ਮੈਂ ਸਮਝਦਾ ਇੱਥੇ ਯਾਦਾਂ ਜੁੜੀਆਂ ਹੋਈਆਂ, ਕਿਉਂਕਿ ਅੱਜ ਵੀ ਜਿੰਨੇ ਸਾਡੇ ਗੈਸਟ ਆਏ ਆ, ਸਭ ਮੈਨੂੰ ਦੱਸ ਰਹੇ ਇੱਥੋਂ ਪੌੜੀਆਂ ਉੱਪਰ ਨੂੰ ਚੜ੍ਹ ਕੇ ਸਰਦਾਰ ਜੀ ਦੇ ਕੈਬਨ 'ਚ ਜਾਂਦੇ ਸੀ, ਇੱਥੇ ਇਹ ਹੁੰਦਾ ਸੀ। ਸੋ ਸਾਰੇ ਸ਼ਹਿਰ ਦੀਆਂ ਇਸ ਜਗ੍ਹਾ ਨਾਲ ਯਾਦਾਂ ਜੁੜੀਆਂ ਹੋਈਆਂ ਆ। ਸੋ ਇੱਥੇ ਡਰਾਈਵਿੰਗ ਸਕੂਲ ਦਾ ਵੀ ਨਾਲ ਹੀ ਸ਼ੋ ਆਪਣਾ ਆਫਿਸ ਹੈ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮਰੂਤੀ ਏਜੰਸੀ ਵਾਲਿਆਂ ਨੇ ਔਰ ਸ਼ੋਰੂਮ ਦਾ ਉਦਘਾਟਨ ਕਰਦੇ ਹੈ, ਉਹ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਔਰ ਤੰਦਰੁਸਤੀ ਬਖਸ਼ੇ ਔਰ ਦਸਾਂ ਨਹੁੰਆਂ ਦੀ ਕਿਰਤ ਨਾਲ ਇਹ ਅੱਗੇ ਵਧੇ ਔਰ ਸੰਗਤ ਨੂੰ ਵੀ ਇਹ ਤੋਂ ਕੁਝ ਸਿੱਖਿਆ ਵੀ ਲੈਣੀ ਚਾਹੀਦੀ ਹੈ ਵੀ ਕਿਸੇ ਹਰ ਆਪਣੀ ਦਸਾਂ ਨਹੁੰਆਂ ਦੀ ਕਿਰਤ ਨਾਲ ਭਾਜੀ ਜਵਿੰਦਰ ਪ੍ਰਧਾਨ ਸਾਹਿਬ ਬਹੁਤ ਕਮਾਈ ਕੀਤੀ ਹੈ। ਔਰ ਉਸ ਤੋਂ ਬਾਅਦ ਸਰਦਾਰ ਆਪਣੇ ਕੀ ਨਾਮ ਮੁੰਡੇ ਦਾ, ਗੁਰਪ੍ਰੀਤ ਸਿੰਘ, ਜੋ ਬਹੁਤ ਹੀ ਇਮਾਨਦਾਰੀ ਦੇ ਨਾਲ ਕੰਮ ਕਰ ਰਿਹਾ ਹੈ ਔਰ ਮਹਾਰਾਜ ਜੀ ਪਾਤਸ਼ਾਹ ਜੀ ਇਮਾਨਦਾਰੀ ਨਾਲ ਕੰਮ ਕਰਦਾ ਹੈ ਔਰ ਦਿਨ ਰਾਤ ਚੌਗੁਣੀ ਤਰੱਕੀ ਬਖਸ਼ਦਾ ਹੈ। ਔਰ ਮਹਾਰਾਜ ਦੇ ਸ਼ਹੀਦਾਂ ਦੇ ਮੂਹਰੇ ਵੀ ਬੇਨਤੀ ਕਰਦੇ ਹਾਂ, ਮਹਾਂਪੁਰਸ਼ਾਂ ਵੱਲੋਂ ਇਹੀ ਅਰਦਾਸ ਹੈ ਕਿ ਇਹਨੂੰ ਹੋਰ ਵੀ ਚੜ੍ਹਦੀ ਕਲਾ ਔਰ ਪਰਿਵਾਰ ਨੂੰ, ਬੱਚਿਆਂ ਨੂੰ ਤੰਦਰੁਸਤੀ ਬਖਸ਼ਣ, ਵਧਾਈ ਦਿੰਦੇ ਹਾਂ ਔਰ ਇਸੇ ਤਰ੍ਹਾਂ ਕਾਰੋਬਾਰ ਵਾਧਾ ਵਧਾਉਣ, ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.